ਰੀਅਲ ਬ੍ਰਦਰ ਹੋ?
ਹਾਂਜੀ ਹਾਂਜੀ।
ਤਾਂ ਤੁਹਾਡੇ ਤੋਂ ਵੱਡੇ ਭੈਣ ਨੇ ਤੁਹਾਡੇ। ਆਓ ਥੋੜਾ ਇੱਧਰ ਨੂੰ ਚੱਲ ਕੇ ਗੱਲ ਕਰ ਲਈਏ। ਤਾਂ ਕਿਵੇਂ ਕਿਵੇਂ ਲੱਗਦਾ ਹੈਗਾ ਜਦੋਂ ਅਜਿਹੀ ਮੂਵਮੈਂਟ ਹੁੰਦੀ ਹੈਗੀ ਕਿ ਇੱਕ ਪਰਿਵਾਰ ਦੇ ਲਈ ਪ੍ਰਾਊਡ ਦੀ ਗੱਲ, ਇੱਕ ਆਪਦੀ ਰੀਅਲ ਸਿਸਟਰ ਦੇ ਲਈ ਪ੍ਰਾਊਡ ਦੀ ਗੱਲ ਹੋਵੇ?
ਜੀ, ਬਹੁਤ ਮਾਣ ਵਾਲੀ ਮਤਲਬ ਗੱਲ ਹੈਗੀ ਆ। ਪੂਰੀ ਟੀਮ ਨੇ ਬਹੁਤ ਵਧੀਆ ਪਰਫੋਰਮੈਂਸ ਦਿੱਤੀ। ਤਾਂ ਜੋ ਟਰਨਿੰਗ ਪੁਆਇੰਟ ਉੱਥੇ ਸੀਗਾ, ਜਿਹੜਾ ਕੈਚ ਰਿਹਾ ਉਹਨਾਂ ਨੇ, ਦੀਦੀ ਨੇ ਜਿਹੜਾ ਕੈਚ ਫੜਿਆ ਸੀ, ਉੱਥੋਂ ਪੂਰਾ ਮੈਚ ਪਲਟ ਗਿਆ ਔਰ ਉੱਥੋਂ ਪੂਰਾ ਇੰਡੀਆ ਦੇ ਹੱਥ 'ਚ ਵਰਲਡ ਕੱਪ ਆ ਗਿਆ।
ਜਦੋਂ ਮੈਚ ਦੇਖ ਰਹੇ ਸੀ ਤੁਸੀਂ, ਦਿਮਾਗ ਦੇ ਵਿੱਚ ਕੀ ਚੀਜ਼ਾਂ ਚੱਲਦੀਆਂ ਨੇ ਕਿ ਹੁਣ ਇੰਨੇ ਓਵਰਾਂ 'ਚ ਇੰਨੇ ਰਨ ਚਾਹੀਦੇ ਆ, ਆਹ ਕੈਚ ਡਿੱਗ ਪਿਆ ਤਾਂ ਗਿਆ ਕੰਮ, ਆਹ ਕੈਚ ਲੈ ਲਿਆ ਤਾਂ ਬਣ ਗਿਆ ਕੰਮ?
ਜਿਵੇਂ ਦੀਦੀ ਨੇ ਕੈਚ ਫੜਿਆ ਸੀ, ਉਹਨਾਂ ਦੇ ਜਿਵੇਂ ਬਾਊਂਸ ਹੋਈ ਸੀ ਨਾ ਬੋਲ, ਮੈਂ ਤਾਂ ਕਹੇਗਾ ਕਿਤੇ ਛੁੱਟ ਨਾ ਜਾਵੇ ਕਿਤੇ ਕੈਚ। ਫਿਰ ਫਿਰ ਜਦੋਂ ਕੈਚ ਫੜਿਆ ਸੀ ਤਾਂ ਫਿਰ ਸਾਹ ਆਇਆ। ਮੈਂ ਕਿਹਾ ਚਲੋ ਸ਼ੁਕਰ ਹੈ ਕਿ ਕੈਚ ਫੜ ਲਿਆ।
ਜਿਹੜੀ ਮੈਂ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਿਹਾ ਸੀ ਨਾ ਵੀ ਉਹੀ ਕੈਚ ਤੇ ਮੈਚ ਇੱਕ ਹੱਥ ਹੀ ਸੀਗਾ, ਤੇ ਉਹੀ ਚੀਜ਼ ਹੈ ਜਿਹੜੀ ਉਹ Amanjot Kaur ਨੇ ਕਹਿ ਲਈਏ ਕਿ ਫੜਨ ਦੀ ਜਿਹੜਾ ਕੰਮ ਹੈਗਾ ਉਹ ਪੂਰਾ ਕੀਤਾ, ਕਿਉਂਕਿ ਇੱਕ ਉਹ ਅਹਿਮ ਵਿਕਟ ਸੀਗੀ ਜਿਹੜੀ ਵਿਕਟ ਦੇ ਲਈ ਕੈਚ ਉਹਨਾਂ ਨੇ ਕੀਤਾ। ਜੇਕਰ ਸ਼ਾਇਦ ਉਹ ਕੈਚ ਡ੍ਰੌਪ ਹੋ ਜਾਂਦਾ ਤਾਂ ਬਹੁਤ ਸਾਰੀਆਂ ਚੀਜ਼ਾਂ ਡ੍ਰੌਪ ਹੋਣ ਦੇ ਚਾਂਸ ਨਜ਼ਰ ਆਉਂਦੇ ਸੀਗੇ।
ਜੀ ਜੀ, ਜਿਵੇਂ ਦੇਖੋ ਵਰਲਡ ਕੱਪ ਪਿੱਛੇ ਜੇ ਹੋਇਆ ਸੀਗਾ, ਸੂਰਿਆ ਕੁਮਾਰ ਯਾਦਵ ਨੇ ਜਿਵੇਂ ਕੈਚ ਫੜਿਆ ਸੀਗਾ, ਉੱਥੋਂ ਮੈਚ ਪਲਟਿਆ ਸੀ। ਜਿਵੇਂ ਇੱਥੇ ਵੀ ਐਂ ਹੀ ਹੋਇਆ, ਦੀਦੀ ਨੇ ਜਿਵੇਂ ਕੈਚ ਫੜਿਆ, ਉੱਥੋਂ ਹੀ ਪੂਰਾ ਮੈਚ ਪਲਟ ਗਿਆ।
ਘਰ ਦਾ ਕੀ ਮਾਹੌਲ ਰਹਿੰਦਾ ਹੈਗਾ ਜਦੋਂ ਹੁਣ ਘਰੇ ਆ ਰਹੇ ਨੇ ਦੀਦੀ, ਤਾਂ ਫਿਰ ਕੀ ਤਿਆਰੀਆਂ ਨੇ ਤੁਹਾਡੀਆਂ?
ਤਿਆਰੀਆਂ ਤਾਂ ਫੁੱਲ ਜੀ, ਹੋਰ ਬਹੁਤ ਖੁਸ਼ੀ ਦਾ ਮਾਹੌਲ ਹੈ ਸਾਨੂੰ, ਹੋਰ ਮਾਣ ਵਾਲੇ, ਹੋਰ ਬੜਾ ਮਾਣ ਹੁੰਦਾ।
ਖਾਸ ਤਰੀਕੇ ਦੇ ਨਾਲ ਘਰ ਦੇ ਵਿੱਚ ਮਾਹੌਲ ਕਿਹੋ ਜਿਹਾ ਰਹਿੰਦਾ, ਸ਼ਰਾਰਤਾਂ ਕਿਸ ਤਰੀਕੇ ਦੀਆਂ ਰਹਿੰਦੀਆਂ ਸੀ? ਛੋਟੇ ਹੁੰਦੇ ਤੁਸੀਂ ਤਾਂ ਉਹਨਾਂ ਦੇ ਫਿਰ ਨਾਲ ਰਹੇ ਹੋ, ਕਿਸ ਤਰੀਕੇ ਦੀਆਂ ਸ਼ਰਾਰਤੀ ਮਾਹੌਲ ਰਹਿੰਦਾ ਸੀਗਾ? ਕ੍ਰਿਕਟ ਤੁਹਾਨੂੰ ਖੇਡਣ ਦਾ ਸ਼ੌਂਕ ਹੈ?
ਜੀ ਹਾਂ, ਦੀਦੀ ਗਰਾਊਂਡ 'ਚ ਜਦੋਂ ਖੇਡਦੇ ਹੁੰਦੇ ਸੀ ਨਾ, ਉਦੋਂ ਖੇਡਦੇ ਹੁੰਦੇ ਸੀਗੇ ਆਪਾਂ ਆਪਾਂ ਨਾ ਸਾਰੇ ਮਤਲਬ ਮੁੰਡੇ ਕਹਿੰਦੇ ਹੁੰਦੇ ਸੀ, ਇੱਕ ਨਾ ਇੱਕ ਦਿਨ ਤੁਸੀਂ ਇੰਡੀਆ ਟੀਮ 'ਤੇ ਜਾਓਗੇ, ਸਿਲੈਕਟ ਹੋਵੋਗੇ, ਹੋਰ ਵਧੀਆ ਪਲੇਅਰ ਬਣੋਗੇ। ਅੱਜ ਉਹ ਸੁਪਨਾ ਮਤਲਬ ਵਧੀਆ ਲੱਗ ਰਿਹਾ।
ਅੱਜ ਤਾਂ ਉਸ ਤੋਂ ਵੀ ਪਾਰ ਦੀ ਗੱਲ ਹੋ ਗਈ ਕਿ ਇੰਡੀਆ ਟੀਮ ਦੀ ਸਿਲੈਕਸ਼ਨ ਤਾਂ ਬਾਅਦ ਦੀ ਗੱਲ ਹੈਗੀ, ਇੱਥੇ ਤਾਂ ਵਰਲਡ ਕੱਪ ਆਪਣੇ ਹਿੱਸੇ ਆ ਗਿਆ ਔਰ ਤੁਹਾਡੀ ਸਿਸਟਰ ਉਸ ਦਾ ਹਿੱਸਾ ਨੇ। ਤੁਹਾਡੇ ਲਈ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਇਤਿਹਾਸ ਜਦੋਂ ਵੀ ਅੱਜ ਕੱਲ੍ਹ ਅਸੀਂ ਫਿਲਮਾਂ ਦੇਖਦੇ ਹਾਂ ਬਹੁਤ ਸਾਰੇ ਬਣੀਆਂ ਹੋਈਆਂ, ਤਮਾਮ ਤੁਸੀਂ ਵੀ ਫਿਲਮਾਂ ਬਹੁਤ ਸਾਰੇ ਸਪੋਰਟਸ ਪਲੇਅਰ ਤੇ ਦੇਖੀਆਂ ਹੋਣਗੀਆਂ, ਤਾਂ ਕੱਲ੍ਹ ਨੂੰ ਜਦੋਂ ਕਦੇ ਵੂਮਨ ਵਰਲਡ ਕੱਪ ਤੇ ਕੋਈ ਫਿਲਮ ਬਣੇਗੀ ਤਾਂ ਉਸ ਦਾ ਹਿੱਸਾ Amanjot Kaur ਔਰ ਉਸ ਦਾ ਹਿੱਸਾ ਤੁਸੀਂ ਵੀ ਹੋਵੋਗੇ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।